ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਦੀ ਫਤਿਹ ਸਭ ਤੋਂ ਪਹਿਲਾਂ ਮੈਂ ਆ ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਜਿਨ੍ਹਾਂ ਨੇ ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਮੈਨੂੰ ਪਾਰਟੀ ਦਾ ਇੱਕ ਹਿੱਸਾ ਬਣਾਇਆ ਉਸ ਤੋਂ ਉਪਰੰਤ ਮੈਂ ਧੰਨਵਾਦ ਕਰਦਾ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰੰਦ ਕੇਜੀਵਲ ਸਾਹਿਬ ਦਾ ਅਤੇ ਸੰਦੀਪ ਪਾਟਕ ਸਾਹਿਬ ਦਾ ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਕਿ ਮੈਂ ਇਸ ਕੰਸਟੀਟੂਐਂਸੀ ਦੇ ਦਰਵਾਜ਼ੋਂ ਬਾਈ ਇਲੈਕਸ਼ਨ ਤੇ ਚੋਣ ਲੜ ਸਕਦਾ ਤੇ ਇਹ ਸੀਟ ਮੈਂ ਜਿੱਤ ਸਕਦਾ ਉਸ ਤੋਂ ਉਪਰੰਤ ਮੈਂ ਧੰਨਵਾਦ ਕਰਦਾ ਸਾਡੀ ਪਾਰਟੀ ਦੇ ਨਵੇਂ ਨਿਯੁਕਤ ਪ੍ਰਧਾਨ ਸਾਹਿਬ ਸ਼੍ਰੀ ਅਮਨ ਰੂਣਾ ਸਾਹਿਬ ਦਾ ਜੋ ਇਸ ਕੰਸਟੀਚੁਨਸੀ ਦੇ ਇੰਚਾਰਜ ਲਾਏ ਗਏ ਸੀ ਉਹਨਾਂ ਨੇ ਮੈਨੂੰ ਖਰੀ ਚੱਡੀ ਦਿੱਤੀ ਤੇ ਨਾਲ ਉਹਨਾਂ ਦੇ ਸਰਦਾਰ ਦਵਿੰਦਰ ਸਿੰਘ ਜੀ ਲਾਡੀ ਟੋਪ ਸਾਹਿਬ ਐਮ ਐਲ ਏ ਤਰਨਕੋਟ ਜਿਨ੍ਹਾਂ ਦੇ ਸਹਿਯੋਗ ਸਦਕਾ ਮੈਨੂੰ ਇਹ ਗਿੱਦੜਵਾਦੀ ਜਿੰਨੀ ਚੂਨ ਦੀ ਟਿਕ ਉਸ ਤੋਂ ਉਪਰੰਤ ਮੈਂ ਧੰਨਵਾਦ ਕਰਦਾ ਮੇਰੀ ਸਾਰੀ ਇਸ ਥਣਕੇ ਦੇ ਲੋਕਾਂ ਦਾ ਜਿਨਾਂ ਨੇ ਮੈਨੂੰ ਇੰਨਾ ਮਾਨ ਸਤਿਕਾਰ ਪਿਆਰ ਦਿੱਤਾ ਜਿਨ੍ਹਾਂ ਦੇ ਪ੍ਰਤੀ ਮੇਰੇ ਕੋਲ ਕੋਈ ਯੋਗ ਅਲਫਾਜ਼ ਨਹੀਂ ਮੇਰੇ ਅਲਫਾਜ਼ ਖਤਮ ਹੋ ਜਾਂਦੇ ਆ ਤੁਹਾਡੇ ਪਿਆਰ ਦੇ ਅੱਗੇ ਮੇਰਾ ਸਿਰ ਝੁਕ ਜਾਂਦਾ ਉਸ ਤੋਂ ਪਹਿਤ ਮੈਂ ਧੰਨਵਾਦ ਕਰਦਾ ਪਾਰਟੀ ਦੇ ਸੀਨੀਅਰ ਲੀਡਰ ਸਹਿਬਾਨਾਂ ਦਾ ਪਾਰਟੀ ਦੇ ਵਰਕਰ ਸਹਿਬਾਨਾਂ ਦਾ ਚੇਅਰਮੈਨ ਸਹਿਬਾਨਾਂ ਦਾ ਜਿਨ੍ਹਾਂ ਨੇ ਆ ਕੇ ਦਿਨ ਰਾਤ ਇੱਕ ਕੀਤੀ ਬੜੀ ਕੜੀ ਮਿਹਨਤ ਕੀਤੀ ਤੇ ਇਹ ਮੰਜ਼ਲ ਨੂੰ ਅਸੀਂ ਸਰ ਕੀਤਾ ਜਿਹੜੀ ਕਿ ਬੜੀ ਮੁਸ਼ਕਲ ਮੰਜ਼ਲ ਸੀ ਜਿਨ੍ਹਾਂ ਨੂੰ ਤੁਸੀਂ ਆਸਾਨ ਕਰਤਾ ਅੱਜ ਜਿੱਤ ਇਹ ਜਿਹੜੀ ਇਤਿਹਾਸਿਕ ਜਿੱਤ ਹੋਈ ਹੈ ਅਗਦਰਵਾਦੀ ਮੈਂ ਆਪ ਜੀ ਸਾਰਿਆਂ ਨੂੰ ਇਹ ਦੱਸਣਾ ਚਾਹਾਂਗਾ ਕਿ ਐਡੀ ਵੱਡੀ ਜਿੱਤ ਇਸ ਕੌਨਸਟੀਚੂਐਂਸੀ ਦੇ ਵਿੱਚ ਗਿੱਤਰਵਾਦੇ ਵਿੱਚ ਪਹਿਲੀ ਵਾਰੀ ਤੁਹਾਡੀ ਸਾਰਿਆਂ ਦੀ ਹੋਈ ਹੈ ਜਿਹੜਾ 22000 ਵੋਟ ਦੇ ਕਰੀਬ ਆਪਾਂ ਜਿੱਤੇ ਆ ਬੜੇ ਵੱਡੇ ਵੱਡੇ ਦਿੱਕ ਜਿੱਥੋਂ ਐਕਸ਼ਨ ਮੜ ਕੇ ਚਲੇਗੇ ਪਰ ਕੋਈ 20000 ਕ੍ਰਾਸ ਨਹੀਂ ਕੀਤਾ ਇਹ ਜਿੱਤ ਸਾਰਿਆਂ ਸਾਰੇ ਤੁਹਾਡੀ ਮਿਹਨਤ ਤੁਹਾਡੇ ਕਰਕੇ ਤੁਹਾਡੇ ਜਨੂਨ ਕਰਕੇ ਤੁਸੀਂ ਜੋ ਸਿਰੜ ਕੀਤਾ ਸੀ ਕਿ ਅਸੀਂ ਇਹ ਸੀਟ ਜਿੱਤਨੀ ਆ ਉਹਦੇ ਕਰਕੇ ਇਹ ਸੀਟ ਜਿੱਤੀ ਆ ਮੇਰਾ ਤਾਂ ਨਾਮ ਫਿਰ ਵੀ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਕੋਟਨ-ਕੋਟਨ ਮਾਤ ਕਰਦਾ ਜਿਨ੍ਹਾਂ ਨੇ ਆਪਾਂ ਇਹ ਸੀਟ ਜਿੱਤ ਕੇ ਅੱਜ ਆਮ ਆਦਮੀ ਪਾਰਟੀ ਦੀ ਝੋਲੀ ਚ ਪਾਈ ਆ ਤੇ ਅਖੀਰ ਦੇ ਵਿੱਚ ਮੈਂ ਸੁਨੇਹਾ ਦੇਊਂਗਾ ਮੇਰੇ ਸਾਰੇ ਪੂਰਾ ਗਿੱਦੜਵੇ ਹਲਕੇ ਦੇ ਲੋਕਾਂ ਨੂੰ ਇਹ ਦੇਖੋ ਗੇਦਰ ਵੀ ਆਲੂ ਤੁਸੀਂ ਗ੍ਰੇਟ ਤੁਸੀਂ ਬਹੁਤ ਗ੍ਰੇਟ ਹੋ ਚਾਪਨਾ ਇਹ ਤੋਹਫਾ ਕਬੂਲ ਕਰਿਓ ਜੋ ਸੀ ਜਿੱਤ ਕੇ ਤੁਹਾਡੇ ਚੋਲੇ ਪਾਈ ਲਾਇਕੋ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ